ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 6635 ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਵੀ 6635 ਭਰਤੀ ਸੰਬੰਧੀ ਨਵੇਂ ਹੋਏ ਆਫੀਸ਼ੀਅਲ ਲੈਟਰ ਦੀ, ਠੀਕ ਹੈ। ਨਵਾਂ ਜਿਹੜਾ ਆਫੀਸ਼ੀਅਲ ਲੈਟਰ ਹੈ, ਡਿਪਾਰਟਮੈਂਟ ਵੱਲੋਂ ਇੱਕ ਜਾਰੀ ਕਰ ਦਿੱਤਾ ਗਿਆ 6635 ਭਰਤੀ ਨੂੰ ਲੈ ਕੇ। ਤਾਂ ਆਓ ਡਿਟੇਲ ਦੇ ਨਾਲ ਆਪਾਂ ਇਸ ਵੀਡੀਓ ਦੇ ਵਿੱਚ ਜਿਹੜਾ ਹੈ ਪੂਰਾ PDF ਜਿਹੜਾ ਡਿਸਕਸ ਕਰਦੇ ਹਾਂ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਅੱਜ ਦੀ ਤਰੀਕ ਦੇ ਵਿੱਚ ਇਹ ਜਿਹੜਾ ਆਫੀਸ਼ੀਅਲ ਲੈਟਰ ਹੈ ਜਾਰੀ ਹੋਇਆ ਹੈ। 6635 ਅਸਾਮੀਆਂ ਨੂੰ ਭਰਨ ਦੇ ਲਈ ਜਿਹੜਾ ਹੈ ਇੱਕ ਨਵਾਂ ਲੈਟਰ ਜਾਰੀ ਹੋਇਆ, ਉਹ ਹੋਇਆ ਜੀ EWS ਵਾਲਿਆਂ ਦੇ ਸੰਬੰਧੀ। ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ EWS ਦੇ ਰਿਲੇਟਡ ਜਿਹੜੀ ਹੈ ਇੱਕ ਆਫੀਸ਼ੀਅਲ ਲੈਟਰ ਜਾਰੀ ਹੋਇਆ ਸੀ, ਜਿਸ ਦੇ ਵਿੱਚ ਕਿ Scrutiny ਦੇ ਲਈ ਕੈਂਡੀਡੇਟਸ ਬੁਲਾਏ ਗਏ ਸੀਗੇ, ਠੀਕ ਹੈ। ਤੇ ਇਸ ਦੇ ਵਿੱਚ ਤੁਸੀਂ ਆਹ ਵੀ ਦੇਖ ਸਕਦੇ ਹੋ ਕਿ 22 ਅਪ੍ਰੈਲ ਨੂੰ EWS ਵਾਲੇ ਕੈਟਾਗਰੀ ਨਾਲ ਸੰਬੰਧਿਤ ਉਮੀਦਵਾਰ ਜਿਨ੍ਹਾਂ ਨੂੰ Scrutiny ਦੇ ਲਈ ਬੁਲਾਇਆ ਗਿਆ ਸੀ, ਅਜਿਹੇ ਉਮੀਦਵਾਰਾਂ ਵਿੱਚੋਂ ਜਿਹੜੇ ਕੈਂਡੀਡੇਟਸ ਗੈਰ ਹਾਜ਼ਰ ਸੀਗੇ, ਠੀਕ ਹੈ, ਉਹਨਾਂ ਨੂੰ ਇਹ ਲਾਸਟ ਮੌਕਾ ਦਿੰਦੇ ਹੋਏ 24/4/25, ਯਾਨੀ ਕਿ ਵੀਰਵਾਰ ਨੂੰ ਜਿਹੜਾ ਹੈ ਆਖਰੀ ਦਿਨ ਹੋਏਗਾ। ਜਿਹੜੇ ਕੈਂਡੀਡੇਟਸ ਰਹਿ ਗਏ ਨੇ ਇਸ EWS ਵਾਲੇ ਕੈਟਾਗਰੀ ਦੇ ਵਿੱਚੋਂ Scrutiny ਕਰਾਉਣ ਤੋਂ, ਉਹ ਜਾ ਕੇ ਜਿਹੜਾ ਹੈ 24 ਅਪ੍ਰੈਲ ਤੋਂ ਪਹਿਲਾਂ ਆਪਣਾ Scrutiny ਜਿਹੜੀ ਹੈ ਕਰਵਾ ਸਕਦੇ ਨੇ। 24 ਅਪ੍ਰੈਲ ਲਾਸਟ ਦਿਨ ਹੈ, ਠੀਕ ਹੈ ਜੀ। ਟਾਈਮਿੰਗ ਤੁਸੀਂ ਦੇਖ ਸਕਦੇ ਹੋ, 10 ਵਜੇ ਤੋਂ ਲੈ ਕੇ 3 ਵਜੇ ਤੱਕ। ਤੁਹਾਡੇ ਅਸਲ ਦਸਤਾਵੇਜ਼ਾਂ ਦੀ, ਠੀਕ ਹੈ, ਤੁਹਾਡੇ ਓਰੀਜਨਲ ਜਿਹੜੇ ਡਾਕੂਮੈਂਟਸ ਨੇ ਉਹਨਾਂ ਦੀ ਵੈਰੀਫਿਕੇਸ਼ਨ ਹੋਏਗੀ। ਤੁਹਾਨੂੰ Scrutiny ਦੇ ਲਈ ਜਿਹੜਾ ਸੱਦਾ ਦਿੱਤਾ ਜਾਂਦਾ ਹੈ। ਲਾਸਟ ਲਾਈਨ ਜ਼ਰੂਰ ਇੰਪੋਰਟੈਂਟ ਹੈ ਜੀ। ਇਸ ਤੋਂ ਬਾਅਦ ਕੋਈ ਵੀ ਕਿਸੇ ਵੀ ਉਮੀਦਵਾਰ ਨੂੰ Scrutiny ਦੇ ਲਈ ਕੋਈ ਹੋਰ ਖਾਸ ਮੌਕਾ ਜਿਹੜਾ ਹੈ ਉਹ ਨਹੀਂ ਦਿੱਤਾ ਜਾਏਗਾ। ਤਾਂ ਇਹ ਆਫੀਸ਼ੀਅਲ ਲੈਟਰ ਜਿਹੜਾ ਡਿਪਾਰਟਮੈਂਟ ਵੱਲੋਂ ਜਾਰੀ ਕੀਤਾ ਗਿਆ 6635 ਭਰਤੀ ਨੂੰ ਲੈ ਕੇ, ਤਾਂ ਸ਼ੇਅਰ ਕਰ ਦਿਓ ਜੀ ਇਹ ਵੀਡੀਓ ਨੂੰ ਉਹਨਾਂ ਕੈਂਡੀਡੇਟਸ ਦੇ ਲਈ ਜਿਹੜੇ ਕਿ EWS category ਦੇ ਨਾਲ ਬਿਲੋਂਗ ਕਰਦੇ ਨੇ ਤੇ Scrutiny ਦੇ ਲਈ ਜਿਹੜੇ ਨਹੀਂ ਗਏ ਹੈਗੇ। ਹੋ ਸਕਦਾ ਤੁਹਾਡਾ ਦੋਸਤ ਮਿੱਤਰ ਹੋਵੇ, ਉਹਨੂੰ ਜਿਹੜਾ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਇਸ ਦੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪੰਜਾਬ ਦੇ ਵਿੱਚ ETT ਦੀਆਂ 6635, 5994, 2364 ਭਰਤੀ ਸੰਬੰਧੀ ਕੋਈ ਵੀ ਆਫੀਸ਼ੀਅਲ ਅਪਡੇਟ ਲੈਣ ਦੇ ਲਈ ਤੁਸੀਂ ਇਸ ਚੈਨਲ ਦੇ ਨਾਲ ਜ਼ਰੂਰ ਜੁੜੋ। ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਬਿਲਕੁਲ ਟਾਈਮ ਟੂ ਟਾਈਮ ਇਸ ਚੈਨਲ ਤੇ ਮਿਲਦੀ ਰਹੇਗੀ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਇਸ ਡਾਕੂਮੈਂਟ ਨੂੰ ਲੈ ਕੇ, ਇਸ PDF ਨੂੰ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.